ਜ਼ਿਲ੍ਹਾ ਹੁਸ਼ਿਆਰਪੁਰ ਚ ਪੈਂਦੇ ਟਾਂਡਾ ਵਿਖੇ Motorcycle ਚੋਰੀ ਕਰਨ ਵਾਲਾ ਇੱਕ ਚੋਰ ਟਾਂਡਾ Police ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਓਂਕਾਰ ਬਰਾੜ।
ਜ਼ਿਲ੍ਹਾ ਹੁਸ਼ਿਆਰਪੁਰ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਆਈਪੀਐਸ ਜੀ ਵੱਲੋਂ ਅ, ਇੱਕ ਸਪੈਸ਼ਲ ਕੰਪੇਨ ਚਲਾ ਜਾ- ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਐਸਪੀ ਇਨਵੈਸਟੀਗੇਸ਼ਨ ਸਰਬਜੀਤ ਸਿੰਘ ਬਾਹੀਆ, ਡੀਐਸਪੀ ਸਾਹਿਬ ਕੁਲਵੰਤ ਸਿੰਘ ਸਬ ਡਿਵੀਜ਼ਨ ਟਾਂਡਾ ਦੀ ਨਿਗਰਾਨੀ ਹੇਠ ਟਾਂਡਾ Police ਵੱਲੋਂ ਇੱਕ ਵਿਅਕਤੀ ਅਮਰਜੀਤ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਕੋਟ ਯੋਗਰਾਜ, ਥਾਣਾ ਕੱਥੂ ਨੰਗਲ, ਜ਼ਿਲ੍ਹਾ ਗੁਰਦਾਸਪੁਰ ਨੂੰ ਗ੍ਰਿਫਤਾਰ ਕੀਤਾ ਸੀ। ਇਹਦੇ ਪਾਸੋਂ ਚੋਰੀ ਕੀਤੇ ਵੱਖ-ਵੱਖ ਜਗ੍ਹਾ ਤੋਂ ਜਿਹੜੇ Motorcycle ਨੇ ਪੰਜ ਸਾਨੂੰ ਬਰਾਮਦ ਕਰਾਏ ਆ। ਇੱਕ Motorcycle ਇਹਨੇ ਵੇਵਜ ਹਸਪਤਾਲ ਟਾਂਡਾ ਤੋਂ ਚੋਰੀ ਕੀਤਾ ਸੀ, ਦੂਸਰਾ ਚੁੰਗੀ ਦਸੂਹਾ ਤੋਂ, ਦੋ Motorcycle ਸ਼੍ਰੀ ਹਰਗੋਬਿੰਦਪੁਰ ਤੋਂ ਤੇ ਇੱਕ Motorcycle Gurdaspur ਤੋਂ ਚੋਰੀ ਕੀਤਾ। ਇਹ ਪੰਜੇ Motorcycle Police ਨੇ ਬਰਾਮਦ ਕਰ ਲਏ ਆ। ਇਹਨੂੰ ਹੋਰ ਇਨਵੈਸਟੀਗੇਸ਼ਨ ਕਰਨ ਲਈ ਇਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਤੇ Police ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਕਰਦਿਆਂ ਅਜਿਹੀਆਂ ਵਾਰਦਾਤਾਂ ਰੋਕਣ ਲਈ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ। Thank you.